ਵਿੱਕੀ ਮਿਸ਼ਾਲ, ਵਿੱਕੀ ਮਿਸ਼ਾਲ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਸੋ ਬਹੁਤ ਹੀ ਤਹਿ ਦਿਲ ਤੋਂ ਧੰਨਵਾਦ। ਇਹ ਬਹੁਤ ਟਾਈਮ ਦੇ ਤੋਂ ਸੰਗਤਾਂ ਬੈਠੀਆਂ ਨੇ ਤੁਹਾਡੇ ਨਾਲ ਤੁਹਾਡੇ ਵਿਚਾਰ ਸੁਣਨ ਦੇ ਲਈ ਤੇ ਤੁਹਾਡੇ ਵਿਚਾਰ ਸੁਣਨ ਦੇ ਲਈ। ਸੋ ਸਾਡੇ ਪ੍ਰਦੀਪ ਰਤਨ ਜੀ ਵੀ ਪਹੁੰਚੇ ਨੇ ਤੇ ਉਹਨਾਂ ਦਾ ਸਾਰੇ ਸਾਡੇ ਵਿੱਕੀ
ਕਿੱਥੇ ਆ?
ਸੋ ਮੈਂ ਗਿਆਨ ਚੰਦ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਘੱਟ ਸਮੇਂ ਦੇ ਵਿੱਚ ਬਹੁਤ ਵਧੀਆ ਆਪਣੇ ਵਿਚਾਰ ਰੱਖ ਕੇ ਤੇ ਜਿਹੜਾ ਮਾਈਕ ਹੈ ਸਰਦਾਰ ਤਰਨਪ੍ਰੀਤ ਸਿੰਘ
ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਵਾਰਡ 'ਚ ਪਹੁੰਚੇ ਨੇ। ਤਾਂ ਬਾਕੀ ਅਸੀਂ ਇੱਕ ਹੋਰ ਮੰਤਰੀ ਸਾਹਿਬ ਨੂੰ ਗੱਲ ਯਾਦ ਕਰਾਉਣਾ ਚਾਹੁੰਦੇ ਹਾਂ ਵੀ ਮੰਤਰੀ ਸਾਹਿਬ, ਜਦ ਪਹਿਲਾ ਇਲੈਕਸ਼ਨ ਹੋਇਆ ਸੀਗਾ, ਸਾਡੇ ਬੱਚਿਆਂ ਨੇ ਇੰਨਾ ਕੁ ਵੱਧ ਚੜ੍ਹ ਕੇ ਇੰਨਾ ਮੰਨ ਲੈਣਾ ਹਿੱਸਾ ਲਿਆ। ਇੱਕ ਮਹੱਲੇ ਦਾ ਕਿਸੇ ਬੰਦੇ ਦਾ ਕੰਮ ਹੈ ਤੇ ਜ਼ਰੂਰ ਉਹ ਕੰਮ ਸਾਡਾ ਹੋਣਾ ਚਾਹੀਦਾ। ਬਾਕੀ ਆਹ ਸਾਡੇ ਪ੍ਰਧਾਨ ਜੀ ਰੋਸ਼ਾ ਜੀ ਬੈਠੇ ਨੇ, ਉਹ ਮਤਲਬ ਕਿ ਕਦੇ ਵੀ ਵੇਲੇ ਕੋਲੇ ਸਾਡੇ ਕੰਮ ਆ ਰਹੇ ਨੇ ਤੇ ਅੱਜ ਵੀ ਜੀ ਆਪਣੇ ਮੰਤਰੀ ਸਾਹਿਬ ਨੂੰ ਵੀ ਇਹੀ ਰਿਕੁਐਸਟ ਕਰਾਂਗੇ ਕਿ ਸਾਡਾ ਇਹ ਕੰਮ ਜਦ ਵੀ ਕੋਈ ਕੰਮ ਹੋਵੇ ਤੇ ਜ਼ਰੂਰ ਸਾਡਾ ਕਰਨ।
ਆਓ ਜੀ ਲਿਬੜਾ ਸਾਹਿਬ।
ਸਰੀਰ ਡਾਊਨ ਹੈ ਵਿਚਾਰੇ ਦਾ, ਕੋਈ ਖੇਡ ਬੋਲੂਗਾ ਬਾਹਰ।
ਬਿਲਕੁਲ ਜੀ।
ਰੱਖਿਓ ਸ਼ਾਰਟ ਉਧਰ ਬੰਦੇ ਉੜੀ।
ਹਾਂਜੀ।
ਸਾਡੇ ਮੰਤਰੀ ਸੋਹਣ ਸਾਹਿਬ, ਸਾਡੇ ਮੰਡੀ ਦੇ ਪ੍ਰਧਾਨ ਹਰਬੰਸ ਸਿੰਘ ਜੀ ਰੋਸ਼ਾ, ਜਗਤਾਰ ਸਿੰਘ ਜੀ, ਹਰਵਿੰਦਰ ਸਿੰਘ ਜੀ ਵਾਈਸ ਚੇਅਰਮੈਨ। ਵੀ ਇਹ ਬੰਦੇ ਨੇ ਜਿਹੜੇ ਆਪਣੇ ਵਿੱਕੀ ਮਸ਼ਾਲ ਜੀ ਦੇ ਆਪੋਜੀਟ ਖੜਾ ਸਾਡਾ ਸਤਨਾਮ ਸਿੰਘ ਜੀ। ਮੈਂ ਮੰਡੀ ਦਾ ਜਨਰਲ ਸੈਕਟਰੀ ਆ। ਸਾਡੀ ਮੰਡੀ ਦੇ ਵਿੱਚ ਪਤਾ ਨਹੀਂ ਬੰਦਿਆਂ ਦੀ ਜ਼ਮੀਨ ਕਹੇ ਜੀ ਇਹਨਾਂ ਦੀ, ਵੀ ਸਾਡੀ ਮੰਡੀ ਦੇ ਵਿੱਚ ਇੰਨੀ ਲੁੱਟ ਬੰਦਿਆਂ ਨੇ ਕੀਤੀ ਆ ਵੀ ਸੋਹਣ ਸਾਹਿਬ ਨੇ ਸਾਡਾ ਖਹਿੜਾ ਛਡਾਇਆ ਇਹਨਾਂ ਤੋਂ ਆਪਣੇ ਬੰਦੇ ਨੂੰ। ਉਹ ਬੰਦਾ ਕਿੱਥੇ ਆ ਟੈਂਡਰ ਵਾਲਾ? ਉਹ ਈਡੀ ਲੈ ਕੇ ਗਿਆ, ਆਸ਼ੂ ਜੀ ਕੋਲ ਬੈਠਾ ਉਹ ਇਸ ਟਾਈਮ। ਉਹ ਕਿਸੇ ਬੰਦੇ ਨੂੰ ਦ- ਦਾਰੂ ਦੀ ਫੈਕਟਰੀ ਦੇਤੀ, ਕਿਸੇ ਬੰਦੇ ਨੂੰ ਟੈਂਡਰ ਦੇਤੇ, ਕਿਸੇ ਨੂੰ ਠੇਕੇ ਦੇਤੇ। ਸੋ ਮੈਂ ਤਾਂ ਇਹੀ ਗੱਲ ਦੱਸਣੀ ਚਾਹੁੰਦਾ, ਇਹ ਸਤਨਾਮ ਸਿੰਘ ਜਿਹੜਾ ਖੜਾ
ਦੇ ਵਿੱਚ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਮੰਤਰੀ ਸਾਹਿਬ, ਮੈਂ ਤੁਹਾਨੂੰ ਦੱਸਣੀ ਚਾਹੁੰਦਾ ਇਹ ਗੱਲ, ਇਹ ਕੋਈ ਮਹੱਲਾ ਨਹੀਂ, ਇੱਕ ਪਰਿਵਾਰ ਹੈ ਜੋ ਸਾਡੇ ਬਾਬਾ ਜੀ ਸ੍ਰੀ ਲੱਖੀ ਰਾਮ ਮਿਸ਼ਾਲ ਜੀ, ਸਾਡੇ ਬਜ਼ੁਰਗ ਪਿਆਰਾ ਰਾਮ ਜੀ, ਉਹਨਾਂ ਦੀ ਫੁਲਵਾੜੀ ਹੈ, ਜਿਨ੍ਹਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਸ੍ਰੀ ਚਰਨਦਾਸ ਜੀ,
ਮਤਲਬ ਕੀ ਕਹਿਣਾ ਚਾਹੁੰਦੇ ਹੋ, ਅੱਜ ਵਾਰਡ ਨੰਬਰ ਦੋ ਦੇ ਵਿੱਚ ਜਿਹੜੇ ਚੁਣਾਵ ਹੋ ਰਹੇ ਨੇ ਕੌਂਸਲਰ ਦੇ, ਤੁਸੀਂ ਪਹੁੰਚੇ ਹੋਏ ਹੋ ਉਹਦੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ, ਤੁਸੀਂ ਅੱਜ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਦੂਸਰਾ, ਮੈਂ ਮੀਡੀਅਮ ਦੇ ਮਾਧਿਅਮ ਦੇ ਨਾਲ ਮੀਡੀਆ ਦੇ ਮਾਧਿਅਮ ਦੇ ਨਾਲ ਹੱਥ ਜੋੜ ਕੇ ਆਪਣੇ ਖੰਨਾ ਵਾਸੀਆਂ ਨੂੰ ਸਿਰ ਝੁਕਾ ਕੇ ਇੱਕ ਅਪੀਲ ਕਰਦਾ, ਇਹ ਵਾਰਡ ਨੰਬਰ ਦੋ ਦੇ ਇਲੈਕਸ਼ਨ ਨਹੀਂ, ਇਹ ਸਾਡੇ ਖੰਨੇ ਦੀ ਡਿਵਲਪਮੈਂਟ ਦੇ ਇਲੈਕਸ਼ਨ ਨੇ। ਜੇ ਆਪਾਂ ਖੰਨੇ ਦਾ ਵਿਕਾਸ ਚਾਹੁੰਦੇ ਹਾਂ, ਖੰਨੇ ਨੂੰ ਵਧੀਆ ਬਣਾਉਣਾ ਚਾਹੁੰਦੇ ਹਾਂ, ਚੰਗੇ ਸ਼ਹਿਰਾਂ ਦੇ ਵਿੱਚ ਸ਼ੁਮਾਰ ਕਰਨਾ ਚਾਹੁੰਦੇ ਹਾਂ, ਤਾਂ ਇਹ ਜਿਹੜੀ ਸਰਕਾਰ ਦੀ, ਜਿਹੜੀ ਆਮ ਆਦਮੀ ਪਾਰਟੀ ਦੀ ਜਿਵੇਂ ਸਰਕਾਰ ਚੱਲ ਰਹੀ ਹੈ, ਤਾਂ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਉਰੇ ਦਾ ਮਿਊਂਸੀਪਲ ਕੌਂਸਲਰ ਹੈ ਜਿਹੜਾ ਸਰਕਾਰ ਪੱਖੀ ਜਿੱਤ ਕੇ ਜਾਵੇ, ਤਾਂ ਜੋ ਜਿਹੜੇ ਇਸ ਏਰੀਏ ਦੇ ਵਿਕਾਸ ਕਾਰਜ ਨੇ ਉਹਨਾਂ ਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ ਅੱਗੇ ਵਧਾ ਸਕੀਏ। ਮੈਂ ਇਸ ਏਰੀਏ 'ਚ ਜਦੋਂ ਆ ਕੇ ਦੇਖਿਆ ਤਾਂ ਜਿਹੜੀ ਜਿਹੜੀ ਸਮੱਸਿਆ ਤੋਂ ਮੈਨੂੰ ਇਸ ਵਾਰਡ ਵਾਸੀਆਂ ਨੇ ਅਵਗਤ ਕਰਵਾਇਆ, ਮੈਂ ਪੂਰਨ ਭਰੋਸਾ ਦਿੱਤਾ ਕਿ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਮੈਂ ਇਸ ਏਰੀਏ ਦੇ ਜਿਹੜੇ ਵੀ ਵਿਕਾਸ ਕਾਰਜ ਨੇ ਉਹਨਾਂ ਨੂੰ ਬੜੇ ਸਪੀਡ ਅਪ ਤਰੀਕੇ ਤਰੀਕੇ ਨਾਲ, ਬੜੇ ਚੰਗੇ ਤਰੀਕੇ ਨਾਲ ਇਹਨਾਂ ਨੂੰ ਆਰੰਭ ਵੀ ਕਰਾਊਂਗਾ ਔਰ ਨੇਪਰੇ ਵੀ ਚੜਾਊਂਗਾ। ਸੋ ਇੱਕ ਵਾਰ ਤੁਹਾਡੇ ਮਾਧਿਅਮ ਨਾਲ ਮੇਰੀ ਹੱਥ ਜੋੜ ਕੇ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਗੁਰਦੀਪ ਵਿੱਕੀ ਮਸ਼ਾਲ ਜੀ ਜੋ ਝਾੜੂ ਦੇ ਚੋਣ ਨਿਸ਼ਾਨ ਦੇ ਉੱਤੇ ਵਾਰਡ ਨੰਬਰ ਦੋ ਦੇ ਵਿੱਚ ਖੜ੍ਹੇ ਨੇ, ਉਹਨਾਂ ਨੂੰ ਭਾਰੀ ਬਹੁਮਤ ਦੇ ਵਿੱਚ ਵੋਟਾਂ ਪਾਓ ਅਤੇ ਆਉਣ ਵਾਲੀ ਇੱਕੀ ਤਰੀਕ ਦਿਨ ਸ਼ਨੀਵਾਰ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਉਹਨਾਂ ਨੂੰ ਮਿਊਂਸੀਪਲ ਕੌਂਸਲਰ ਬਣਾਓ। ਇਸੇ ਦੇ ਨਾਲ ਨਾਲ ਅੱਜ ਸ਼ਹਿਰ ਦੀ ਬੜੀ ਮਾਇਨਾਜ਼ ਹਸਤੀ ਅੰਗਰਿਸ਼ ਪਰਿਵਾਰ ਦੇ ਵਿੱਚ ਮੈਂ ਉਰੇ ਆਇਆ ਬੇਨਤੀ ਕਰਨ। ਇੱਦਾਂ ਮੈਂ ਸਾਰੇ ਜਿਹੜੇ ਸਾਡੇ ਇਸ ਵਾਰਡ ਦੇ ਪਤਵੰਤੇ ਸੱਜਣ ਨੇ, ਮੈਂ ਸਾਰਿਆਂ ਕੋਲ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਨ ਜਾਊਂਗਾ। ਬਹੁਤ ਵੱਡਾ ਆਸ਼ੀਰਵਾਦ ਹੈ। ਸੋ ਇਸ ਕਰਕੇ ਮੈਂ ਇੱਕੋ ਬੇਨਤੀ ਕਰਨੀ ਹੈ ਕਿ ਇਹ ਸਾਰੀਆਂ ਚੀਜ਼ਾਂ ਤੋਂ ਉੱਚਾ ਉੱਠ ਕੇ ਆਪਾਂ ਸਿਰਫ ਤੇ ਸਿਰਫ ਆਪਣੇ ਵਾਰਡ ਦੀ ਡਿਵਲਪਮੈਂਟ ਨੂੰ ਮੁੱਖ ਰੱਖਦੇ ਹੋਏ ਇਲੈਕਸ਼ਨ ਲੜਨੀ ਹੈ ਔਰ ਬੜਾ ਪੂਰਨ ਆਸ ਤੇ ਉਮੀਦ ਵੀ ਰੱਖਦੇ ਹਾਂ ਕਿ ਇਸ ਇਲਾਕੇ ਦੇ ਵਿੱਚੋਂ ਸਾਨੂੰ ਪੂਰਾ ਹੁੰਗਾਰਾ ਅਤੇ ਭਰਵਾਂ ਪਿਆਰ ਮਿਲੂਗਾ।
ਮਤਲਬ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਹੈ ਇਸ ਇਲੈਕਸ਼ਨ ਦੇ ਵਿੱਚ ਕਰ ਰਹੇ ਹੋ, ਕੀ ਕੀ ਕੰਮ ਜਿਹੜੇ ਹੈ ਪਾਰਟੀ ਕਰ ਚੁੱਕੀ ਹੈ ਆਪਣੇ ਦੇ?
ਦੇਖੋ, ਮੈਂ ਪਿਛਲੇ ਜੇਕਰ ਪੌਣੇ ਤਿੰਨ ਸਾਲ ਦੀ ਗੱਲ ਕਰਾਂ, ਉਹਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਸੀਗੀ ਸਾਡੇ ਏਰੀਏ ਦੇ ਵਿੱਚ ਪੋਲਿਊਸ਼ਨ ਦੀ। ਸਾਡਾ ਖੰਨਾ ਪੰਜ ਛੇ ਵਾਰ ਅਖਬਾਰ 'ਚ ਖਬਰ ਲੱਗੀ ਹੈ ਕਿ ਸਾਡਾ ਖੰਨਾ ਸਭ ਤੋਂ ਪੋਲਿਊਟਡ ਸ਼ਹਿਰਾਂ ਦੇ ਵਿੱਚ ਆਉਂਦਾ ਸੀ ਔਰ ਪੂਰੇ ਪੰਜਾਬ ਦੇ ਨਹੀਂ, ਪੂਰੇ ਭਾਰਤ ਦੇ ਅੰਦਰ ਜਦੋਂ ਵੀ ਇਹਦਾ ਸਰਵੇ ਕੀਤਾ ਜਾਂਦਾ ਸੀ, ਜਗ੍ਹਾ ਜਗ੍ਹਾ ਕੂੜੇ ਦੇ ਢੇਰ, ਡੰਪ, ਬੇਸਹਾਰਾ ਗਊਆਂ, ਸੂਰ ਫਿਰਦੇ ਹੁੰਦੇ ਸੜਕਾਂ 'ਤੇ, ਬੁਰਾ ਹਾਲ ਸੀ। ਚੌਂਕਾਂ ਦੇ ਵਿੱਚ ਕੰਧਾਂ ਕਰਕੇ ਕੂੜੇ ਦੇ ਡੰਪ ਬਣਾਏ ਹੁੰਦੇ ਸੀ। ਆਹ ਸਾਡਾ ਪਹਿਲਾ ਪ੍ਰੋਰੋਗੇਟਿਵ ਇਹ ਸੀ, ਆਉਂਦੇ ਸਾਰ ਅਸੀਂ ਸਭ ਤੋਂ ਪਹਿਲਾਂ ਕੂੜੇ ਦੇ ਜਗ੍ਹਾ ਜਗ੍ਹਾ ਜਿਹੜੇ ਡੰਪ ਸੀ ਇਹ ਖਤਮ ਕਰਾਏ ਔਰ ਫਿਰ ਉਸ ਤੋਂ ਬਾਅਦ 'ਚੋਂ ਜਿਹੜੀ ਸੀਵਰੇਜ ਦੀ ਬੜੀ ਭਾਰੀ ਸਮੱਸਿਆ ਸੀ, ਜਿਵੇਂ ਕਿ ਫੋਕਲ ਪੁਆਇੰਟ ਦੀ ਗੱਲ ਕਰਾਂ, ਪਿਛਲੇ ਤੀਹ ਸਾਲ ਤੋਂ ਫੋਕਲ ਪੁਆਇੰਟ ਦੀ ਸੀਵਰੇਜ ਦੀ ਸਮੱਸਿਆ ਹੱਲ ਨਹੀਂ ਸੀ ਹੋਈ।
ਪੂਰੇ ਨਰੋਤਮ ਨਗਰ 'ਚ ਸੀਵਰੇਜ ਦੀ ਸਮੱਸਿਆ ਦਾ ਹੱਲ ਨਹੀਂ ਸੀ ਹੋਇਆ। ਅੱਜ ਜਾ ਕੇ ਦੇਖ ਲਓ, ਪੂਰੇ ਫੋਕਲ ਪੁਆਇੰਟ 'ਚ ਮੈਂ ਦਾਅਵੇ ਨਾਲ ਕਹਿ ਸਕਦਾ ਇੱਕ ਤੁਪਕਾ ਵੀ ਪਾਣੀ ਦਾ ਨਹੀਂ ਨਜ਼ਰ ਆਊਗਾ ਤੁਹਾਨੂੰ। ਪੂਰੇ ਨਰੋਤਮ ਨਗਰ 'ਚ ਇੱਕ ਤੁਪਕਾ ਵੀ ਪਾਣੀ ਦਾ ਨਹੀਂ ਨਜ਼ਰ ਆਊਗਾ। ਇਹ ਇਸੇ ਦਾ ਸਦਕਾ ਕਿ ਅਸੀਂ ਬੜੇ ਧਿਆਨ ਨਾਲ, ਵਧੀਆ ਤਰੀਕੇ ਨਾਲ, ਚੌਂਕਾਂ 'ਚ ਤੁਹਾਨੂੰ ਕੋਈ ਕੂੜਾ ਨਹੀਂ ਨਜ਼ਰ ਆਊਗਾ। ਅਸੀਂ ਖੰਨੇ 'ਚ ਕਦੇ ਸੋਚਿਆ ਸੀ ਕਿ ਆਹ ਟ੍ਰੈਫਿਕ ਲਾਈਟਾਂ ਲੱਗਣਗੀਆਂ? ਟ੍ਰੈਫਿਕ ਲਾਈਟਾਂ ਲਵਾਈਆਂ। ਬੀਜੇ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਤੱਕ ਜੀਟੀ ਰੋਡ ਦੀਆਂ ਲਾਈਟਾਂ ਅੱਠ ਸਾਲ ਬੰਦ ਪਈਆਂ ਰਹੀਆਂ ਨੇ, ਔਰ ਜਿਹੜਾ ਕਿ National Highway Authority of India ਜਿਹੜੀ ਦੇ ਨਾਲ ਮੇਰੀਆਂ ਪੰਜ ਬੈਠਕਾਂ ਹੋਈਆਂ ਤਾਂ ਜਾ ਕੇ ਲਾਈਟਾਂ ਚੱਲੀਆਂ, ਕਿਉਂਕਿ ਜਿਹੜੀ ਇਸ ਤੋਂ ਪਹਿਲਾਂ ਕੰਪਨੀ ਸੀ ਸੋਮਾ ਕੰਪਨੀ, ਉਹਦੇ ਨਾਲ P S P C L ਦਾ ਕੇਸ ਚੱਲਦਾ ਸੀਗਾ। ਸੋ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੇਸ ਚੱਲਦਾ ਹੋਊਗਾ, ਪੁਰਾਣੀ ਕੰਪਨੀ ਡਿਫਾਲਟਰ ਹੋ ਗਈ, ਪਰ ਨਵਿਆਂ ਦਾ, ਜਿਹੜੇ ਉਰੇ ਦੇ ਵਸਨੀਕ ਲੋਕ ਨੇ, ਉਹਨਾਂ ਦਾ ਕੀ ਕਸੂਰ, ਉਹਨਾਂ ਨੂੰ ਕਿਉਂ ਹਨੇਰੇ 'ਚ ਰੱਖਿਆ ਗਿਆ? ਸੋ ਉਹਨਾਂ ਨਾਲ ਗੱਲ ਕਰਕੇ ਅਸੀਂ ਇਹ ਜੀਟੀ ਰੋਡ ਦੇ ਉੱਤੇ ਜਿਹੜੀਆਂ ਅੱਠ ਸਾਲ ਬਾਅਦ ਲਾਈਟਾਂ ਚਾਲੂ ਕਰਵਾਈਆਂ। ਇਹ ਬਹੁਤ ਇਹੋ ਜਿਹੇ ਕਈ ਕੰਮ ਕਰਾਏ ਨੇ। ਛੱਬੀ ਛੋਟੇ ਹਾਥੀ ਲਿਆਂਦੇ, ਐਂਟੀ ਸਮੋਕਿੰਗ ਵਾਲੀਆਂ ਮਸ਼ੀਨਾਂ ਲਿਆਂਦੀਆਂ, ਐਂਟੀ ਸਮੋਕ ਟਾਵਰ ਲਾਇਆ ਖੰਨੇ ਦੇ ਵਿੱਚ ਬੱਸ ਸਟੈਂਡ 'ਚ ਅਤੇ ਕਦੇ। ਸੋ ਇਸ ਤਰ੍ਹਾਂ ਦੇ ਅਸੀਂ ਕਈ ਉਪਰਾਲੇ ਕੀਤੇ ਨੇ, ਹੋਰ ਵੀ ਬਹੁਤ ਉਪਰਾਲੇ ਕੀਤੇ ਨੇ। ਛੇ ਮੁਹੱਲਾ ਕਲੀਨਿਕ ਬਣਾਏ ਨੇ, ਜਿੱਥੇ ਅੱਠ ਸੌ ਤੋਂ ਹਜ਼ਾਰ ਬੰਦਾ ਰੋਜ਼ ਆਪਣੀ ਦਵਾਈ ਲੈ ਕੇ ਜਾਂਦਾ। ਦੋ ਸੌ ਅੱਸੀ ਕਿਸਮ ਦੀਆਂ ਦਵਾਈਆਂ, ਚਾਲੀ ਤੋਂ ਵੱਧ ਕਿਸਮ ਦੇ ਖੂਨ ਦੇ ਟੈਸਟ ਅਤੇ ਡਾਕਟਰੀ ਇਲਾਜ ਸਾਰਾ ਉਹ ਫ੍ਰੀ ਹੈ। ਇੱਕ ਗਰੀਬ ਇਨਸਾਨ ਨੂੰ ਜਿਹਦੀ ਪੰਜ ਸੌ ਹਜ਼ਾਰ ਰੁਪਈਆ ਦਿਹਾੜੀ ਹੈ, ਉਸ ਇਨਸਾਨ ਨੂੰ ਪੁੱਛ ਕੇ ਦੇਖੋ ਕਿ ਦਵਾਈ ਦਾ ਕੀ ਮੁੱਲ ਹੈ, ਜਿਹੜੀ ਉਹਨੂੰ ਅੱਜ ਫ੍ਰੀ ਆਫ ਕੋਸਟ ਇੱਕ ਚੰਗੀ ਦਵਾਈ ਮਿਲਦੀ ਹੈ, ਡਾਕਟਰੀ ਇਲਾਜ ਸਹੂਲਤ ਮਿਲਦੀ ਹੈ। ਸੋ ਇਸ ਤਰ੍ਹਾਂ ਦੇ ਅਸੀਂ ਕਈ ਫੈਸਲੇ ਕੀਤੇ ਨੇ। ਆਉਣ ਵਾਲੇ ਸਮੇਂ 'ਚ ਅਸੀਂ ਇਹ ਤਾਂ ਹਾਲੇ ਸ਼ੁਰੂਆਤ, ਵੱਧ ਤੋਂ ਵੱਧ ਸਾਥ ਦਿਓ ਔਰ ਆਸ਼ੀਰਵਾਦ ਦਿਓ ਤਾਂ ਜੋ ਅਸੀਂ ਇਹਨੂੰ, ਇਸ ਖੰਨੇ ਨੂੰ ਕਾਇਆਕਲਪ ਕਰਨ ਦੇ ਵਿੱਚ ਇੱਕ ਆਪਣਾ ਹੋਰ ਜਾਣੀ ਕਿ ਇਹ ਨਗ ਹੈ ਜਿਹੜਾ ਇਹਦੇ ਵਿੱਚ ਜੋੜ ਸਕੀਏ ਮਾਲਾ ਦੇ ਵਿੱਚ, ਔਰ ਇਹ ਵਾਰਡ ਨੰਬਰ ਦੋ ਚੋਂ ਇਹ ਮਿਊਨਸੀਪਲ ਕੌਂਸਲਰ ਦੀ ਅਸੀਂ ਚੋਣ ਜਿੱਤ ਸਕੀਏ। ਧੰਨਵਾਦ।